ਹੋ ਗਈ ਦੁਨੀਆ। ਬਾਦਲ ਨੂੰ ਮੈਂ ਸਮਝਾਉਣਾ, ਬਾਦਲਾ ਰੋਕ ਦੇ ਗੱਡੀ। ਉਹ lal batti hogi gaddi rok ve ਬਾਦਲਾ, lal batti hogi gaddi rok ve ਬਾਦਲਾ। ਹੈਂਡ ਬ੍ਰੇਕਾਂ ਲਾ ਦੇ, ਆ ਗਏ ਲੋਕ ਵੇ ਬਾਦਲਾ। lal batti hogi gaddi rok ve ਬਾਦਲਾ। ਉਹ ਲਾ ਦੇ ਲਾਲ ਬੱਤੀ, ਨਾਲੇ ਛੱਡ ਨਵੀਂ ਗੱਡੀ ਵੇ। ਗੁਰੂ ਦਾ ਪਿਆਰਾ ਮੂਰੇ ਖੜਾ ਜੁੱਤੀ ਕੱਢੀ ਵੇ, ਦੇਊਗਾ ਪਥਾੜ ਉੱਤੇ ਠੋਕ ਵੇ ਬਾਦਲਾ। lal batti hogi gaddi rok ve ਬਾਦਲਾ। ਉਹ ਲੰਬੀ ਪਿੰਡ ਖੜਾ ਕਿੰਨਾ ਚੰਡੀਗੜ੍ਹ ਦੂਰ ਵੇ, ਲੰਘਣ ਨਹੀਂ ਦੇਣਾ ਤੈਨੂੰ ਅਸੀਂ ਸੰਗਰੂਰ ਵੇ। ਉੱਥੇ ਸਾਡਾ ਐਮਪੀ ਕਿੰਨੇ ਲੋਕ ਵੇ ਬਾਦਲਾ। lal batti hogi gaddi rok ve ਬਾਦਲਾ। lal batti hogi gaddi rok ve ਬਾਦਲਾ। ਚੌਂਕ ਵਿੱਚ ਖੜਾ ਕਹਿੰਦੀ ਮੀਤ ਥਾਣੇਦਾਰ ਵੇ, ਲੈ ਕੇ ਤੱਕ ਨੇਠੇ ਤੋਂ ਸਿਪਾਹੀ ਪੰਜ ਚਾਰ ਵੇ, ਦੇਊਗਾ ਚਲਾਨ ਤੇਰਾ ਠੋਕ ਵੇ ਬਾਦਲਾ। lal batti hogi gaddi rok ve ਬਾਦਲਾ। ਹੈਂਡ ਬ੍ਰੇਕਾਂ ਲਾ ਦੇ, ਆ ਗਏ ਲੋਕ ਵੇ ਬਾਦਲਾ। lal batti hogi gaddi rok ve ਬਾਦਲਾ।
ਵਾਹ ਜੀ ਵਾਹ, ਵਾਹ।